ਹੋਰਾਂ ਦੇ ਮਾਹੀਏ ਕਰਨ ਨੌਕਰੀ, ਹੋਰਾਂ ਦੇ ਮਾਹੀਏ ਕਰਨ ਨੌਕਰੀ, ਮੇਰਾ ਚੁੱਕੇ ਕਪਾਹ ਵੇ ਕੀ ਰਾਹ ਨੀ ਜਾਣਦਾ। ਤੀਆਂ ਵੇਖਣ ਆ ਵੇ ਕੀ ਰਾਹ ਨੀ ਜਾਣਦਾ, ਤੀਆਂ ਵੇਖਣ ਆ ਵੇ ਕੀ ਰਾਹ ਨੀ ਜਾਣਦਾ, ਤੀਆਂ ਵੇਖਣ ਆ ਵੇ ਕੀ ਰਾਹ ਨੀ ਜਾਣਦਾ।
ਹੋਰਾਂ ਦੇ ਮਾਹੀਏ ਤੀਆਂ ਦੇਖਦੇ, ਹੋਰਾਂ ਦੇ ਮਾਹੀਏ ਤੀਆਂ ਦੇਖਦੇ, ਮੇਰਾ ਗੁੱਡੇ ਕਪਾਹ ਵੇ ਮੇਰਾ ਵਧੂ ਹੌਸਲਾ।
ਤੀਆਂ ਵੇਖਣ ਆ ਵੇ ਮੇਰਾ ਵਧੂ ਹੌਸਲਾ, ਤੀਆਂ ਵੇਖਣ ਆ ਵੇ ਮੇਰਾ ਵਧੂ ਹੌਸਲਾ।
ਤੀਆਂ ਦੇਖਣ ਆ ਵੇ ਮੇਰਾ ਵਧੂ ਹੌਸਲਾ, ਤੀਆਂ ਦੇਖਣ ਆ। ਵੀਰ ਪੱਟਦਾ ਲੱਛਾ ਪਟਵਾਰੀ। ਪੱਟ ਕੀ ਹੁੰਦੀ ਹੈ? ਰੇਸ਼ਮ, ਕੂਲਾ ਧਾਗਾ। ਉਹਨੂੰ ਕਿਹਾ ਵੀ ਮੇਰਾ ਵੀਰ ਇੰਨਾ ਮਲੂਕ ਜਿਹਾ, ਮਤਲਬ ਹੈਗਾ ਸੋਹਲ, ਜਿਹੜਾ ਇੰਨੀ ਧੁੱਪ ਦੇ ਵਿੱਚ ਬੈਠਾ ਭੋਏਂ ਮਿਣ ਰਿਹਾ। ਤਾਂ ਭੈਣ ਕਹਿੰਦੀ ਹੈ ਵੀ ਤੂੰ ਛੱਡ ਭੋਏਂ, ਮੈਂ ਮਿਣ ਦਿੰਦੀ ਆ। ਭੈਣ ਭਾਈ ਦੇ ਪਿਆਰ ਦਾ ਜ਼ਿਕਰ ਹੈ ਇਹਨਾਂ ਸਾਉਣ ਦੀਆਂ ਬੋਲੀਆਂ 'ਚ। ਵੀਰ ਪੱਟਦਾ ਲੱਛਾ ਪਟਵਾਰੀ, ਧੁੱਪ 'ਚ ਜ਼ਮੀਨ ਮਿਣਦਾ। ਵੀਰ ਪੱਟਦਾ ਲੱਛਾ ਪਟਵਾਰੀ, ਧੁੱਪ 'ਚ ਜ਼ਮੀਨ ਮਿਣਦਾ। ਵੀਰਾ ਬਹਿ ਜਾ ਵੇ ਜੰਡੀਆਂ ਦੀ ਛਾਵੇਂ, ਭੋਏਂ ਤੇਰੀ ਮੈਂ ਮਿਣਦਾ। ਵੀਰਾ ਬਹਿ ਜੰਡੀਆਂ ਦੀ ਛਾਵੇਂ ਵੇ ਭੋਏਂ ਤੇਰੀ ਮੈਂ ਮਿਣਦਾ। ਚੱਲ ਵੀ ਮੱਖਣਾ, ਫਿਰ ਹੋ ਜਾ ਗਿੱਧੇ 'ਚ।
ਤੇਰੀ ਮੇਰੀ ਪੈ ਗਈ ਲੜਾਈ, ਤੇਰੀ ਪੈ ਗਈ ਲੜਾਈ, ਨਹੀਂਓ ਲੋੜ ਦਲੀਲਾਂ ਦੀ। ਜੇ ਤੂੰ ਜੱਟਾਂ ਦਾ ਮੁੰਡਾ,
ਮੈਂ ਵੀ ਧੀ ਵਕੀਲਾਂ ਦੀ।
ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਧੀ ਵਕੀਲਾਂ ਦੀ। ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਧੀ ਵਕੀਲਾਂ ਦੀ। ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਧੀ ਵਕੀਲਾਂ ਦੀ।
ਨੀ ਜੇ ਮੈਂ ਬਿੱਲੋ ਜੱਜ ਬਣਦਾ,
ਤੇਰੀ ਮੁੱਛ ਤੇ
ਤੇਰੀ ਗੁੱਤ ਤੇ। ਨੀ ਜੇ ਮੈਂ ਬਿੱਲੋ ਜੱਜ ਬਣਦਾ, ਨੀ ਤੇਰੇ ਸਟਿੱਪਣੀ ਵਾਲੇ ਜੂੜੇ ਤੇ ਚੁਬਾਰਾ ਪਾਉਂਦਾ, ਕਚਹਿਰੀ ਲਾਉਂਦਾ।
ਜੇ ਤੇਰੇ
ਜੇ ਮੈਂ ਬਿੱਲੋ ਜੱਜ ਬਣਦਾ, ਤੇਰੀ ਗੁੱਤ ਤੇ ਕਚਹਿਰੀ ਲਾਉਂਦਾ। ਜੇ ਮੈਂ ਬਿੱਲੋ ਜੱਜ ਬਣਦਾ। ਵੇ ਜੇ ਮੈਂ ਹੁੰਦੀ ਜੈਲਦਾਰਨੀ, ਵੇ ਜੇ ਮੈਂ ਹੁੰਦੀ ਜੈਲਦਾਰਨੀ, ਤੇਰੀ ਮੁੱਛ ਤੇ ਚੁਬਾਰਾ ਪਾਉਂਦੀ।
ਜੈਲਦਾਰ।
ਜੇ ਮੈਂ ਹੁੰਦੀ ਜੈਲਦਾਰਨੀ,
ਤੇਰੀ ਮੁੱਛ ਤੇ ਚੁਬਾਰਾ ਪਾਉਂਦੀ। ਜੇ ਮੈਂ ਹੁੰਦੀ ਜੈਲਦਾਰਨੀ।
ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ ਵੇ ਨਛੱਤਰਾ।
ਜੋੜਾ,
ਨੱਚਦਾ ਪਟੋਲਾ ਸਾਡਾ ਵੇ ਨਛੱਤਰਾ।
ਚੀਨੇ ਕਬੂਤਰਾਂ ਦੀਆਂ ਗੋਲ ਨਿੱਕੀ ਜਿਹੀ ਬੱਦਲੀ।
ਬੱਦਲਾਂ ਚੋਂ ਨਿਕਲੀ ਨਿੱਕੀ ਜਿਹੀ ਬੱਦਲੀ ਨੀ, ਬੱਦਲਾਂ ਚੋਂ ਨਿਕਲੀ, ਕਿੱਥੇ ਕੁ ਜਾ ਕੇ ਵਰਸੇਂਗੀ ਨੀ ਅੱਜ ਨੱਚ ਲੈ ਸਵੇਰੇ, ਤਰਸੇਂਗੀ ਨੀ ਅੱਜ ਨੱਚ ਲੈ ਸਵੇਰੇ, ਤਰਸੇਂਗੀ ਨੀ ਅੱਜ ਨੱਚ ਲੈ ਸਵੇਰੇ, ਤਰਸੇਂਗੀ। ਨੀ ਮੈਂ ਆਵਾਂ, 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 ਨੀ ਮੈਂ ਹੱਸਦੀ ਖੇਡਦੀ ਆਵਾਂ, ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚ ਲਾਂ ਪਟੋਲਾ ਬਣ ਕੇ ਨੀ, ਨੀ ਮੈਂ ਨੱਚ ਲਾਂ ਪਟੋਲਾ ਬਣ ਕੇ ਨੀ, ਨੀ ਮੈਂ ਨੱਚ ਲਾਂ ਪਟੋਲਾ ਬਣ ਕੇ ਨੀ। ਨੀ ਤੂੰ ਨੱਚ, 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 ਜਰਾ ਹੌਲੇ ਹੌਲੇ ਨੱਚ, ਨੀ ਤੂੰ ਨੱਚ, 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 ਜਰਾ ਹੌਲੇ ਹੌਲੇ ਨੱਚ, ਡਿੱਗ ਪਏ ਨਾ ਪਾਰਕ ਦੀ ਕੰਧ ਬੱਲੀਏ।
ਤੇਰਾ ਗਿੱਧਾ
ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਫੇਸ ਨੂੰ ਪਸੰਦ ਬੱਲੀਏ, ਨੀ ਤੇਰਾ ਗਿੱਧਾ ਸਾਰੇ ਫੇਸ ਨੂੰ ਪਸੰਦ ਬੱਲੀਏ।
ਚੰਗਾ ਨੀ, ਮੈਂ ਚੱਲਦੀ ਆਂ।
ਇੱਕ ਬੋਲੀ ਬਹੁਤ ਸੋਹਣੀ। ਨੀ ਸੱਸੇ ਨੀ ਤੇਰੇ ਮਾਰਾਂ ਮਧਾਣੀ। ਅੱਗੇ ਬੋਲੀ ਬਹੁਤ ਸੋਹਣੀ ਆ। ਨੀ ਸੱਸੇ ਨੀ ਤੇਰੇ ਮਾਰਾਂ ਮਧਾਣੀ, ਪਰ ਡਰ ਸਹੁਰੇ ਦਾ ਮਾਰਦਾ ਨੀ, ਜਿਹਨੇ ਘੋੜਾ ਮੋੜਿਆ ਥਾਣੇਦਾਰ ਦਾ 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 ਨੀ।
ਸੱਸ ਮੇਰੀ ਦੇ ਚਮਕਦੇ ਵਾਲੇ।
ਮੇਰੀ ਸੱਸ ਦੇ ਚਮਕਦੇ ਵਾਲੇ, ਬਾਪੂ ਮੈਨੂੰ ਸੰਗ ਲੱਗਦੀ। ਮੇਰੀ ਸੱਸ ਦੇ ਚਮਕਦੇ ਵਾਲੇ, ਬਾਪੂ ਮੈਨੂੰ ਸੰਗ ਲੱਗਦੀ। ਉਹਨੇ ਆਪਣੇ ਸ਼ੌਂਕ ਨੂੰ ਪਾਏ, ਤੈਨੂੰ ਕਾਹਦੀ ਸੰਗ ਬੱਚੀਏ। ਉਹਨੇ ਆਪਣੇ ਸ਼ੌਂਕ ਨੂੰ ਪਾਏ, ਉਹ ਮੈਨੂੰ ਕਾਹਦੀ ਸੰਗ ਬੱਚੀਏ। ਖਾ ਲਈ ਧੀਏ ਤੇਰੇ ਦੰਦੇ ਨੇ, ਸੱਪ ਵਰਗੀ ਕੁੜਮਣੀ ਮੇਰੀ। ਖਾ ਲਈ ਧੀਏ ਤੇਰੇ ਦੰਦੇ, ਬਾਪੂ ਬੰਨ੍ਹ ਲੈ ਮੋਤੀਆ ਸਾਫਾ। ਕੁੱਤੀ ਤੇਰੇ ਕੁੜਮਾਂ ਦੀ, ਬਾਪੂ ਮਰ ਗਈ ਗੱਡੇ ਦੇ ਹੇਠ ਆ ਕੇ। ਕੁੱਤੀ ਤੇਰੇ ਕੁੜਮਾਂ ਦੀ, ਬਾਪੂ ਬੰਨ੍ਹ ਲੈ ਮੋਤੀਆ ਸਾਫਾ, ਕੁੱਤੀ ਦੀ ਮਕਾਨ ਚੱਲੀਏ। ਬਾਪੂ ਬੰਨ੍ਹ ਲੈ ਮੋਤੀਆ ਸਾਫਾ, ਕੁੱਤੀ ਦੀ ਮਕਾਨ ਚੱਲੀਏ।
ਨਿੱਕਾ ਬੱਚਾ ਰੋਵੇ ਵੇਖੀਂ ਦੁੱਧ ਦੁੱਧ ਲਾਈਏ।
ਨਿੱਕਾ ਬੱਚਾ ਰੋਵੇ ਵੇ
ਕੀ ਦੁੱਧ ਦੁੱਧ ਲਾਈ ਐ। ਚੋ ਬੱਕਰੀ ਜਿਹੜੀ ਹਿੱਸੇ ਬੰਦੇ ਆਈ ਐ। ਚੋ
ਬੱਕਰੀ ਵੇ ਜਿਹੜੀ ਹਿੱਸੇ
ਤੇਰੇ ਆਈ ਐ। ਚੋ ਬੱਕਰੀ ਵੇ ਆਈ ਐ।
ਤੇਰੇ ਹਿੱਸੇ ਬੱਕਰੀ ਵੇ ਜਿਹੜੀ ਤੇਰੇ ਹਿੱਸੇ ਆਈ।
ਚੋ
ਨੀ ਸਹੁਰਿਆਂ ਮੇ ਆਂਟੀ ਨੇ ਬਹੁਤ ਸੋਹਣੀ ਬੋਲੀ ਦੱਸੀ ਹੈ, ਚਲੋ ਪਾਓ। ਵੇ ਸਹੁਰਿਆਂ ਮੇਰਿਆਂ ਅੱਡ ਕਰ ਦਿੱਤਾ, ਦੇ ਕੇ ਛੱਪੜ ਤੇ ਘਰ ਵੇ, ਰਾਤੀਂ ਡੱਡੂ ਬੋਲਦੇ, ਨਿਆਣੇ ਜਾਂਦੇ ਡਰ ਵੇ। ਰਾਤੀਂ ਡੱਡੂ ਬੋਲਦੇ, ਨਿਆਣੇ ਜਾਂਦੇ ਰਾਤੀਂ ਡੱਡੂ ਬੋਲਦੇ, ਜਵਾਕ ਡੁੱਬਣ ਦਾ ਡਰ ਵੇ।
ਡਰ ਵੇ।
ਰਾਤੀਂ ਡੱਡੂ ਬੋਲਦੇ, ਜਵਾਕ ਡੁੱਬਣ ਦਾ ਡਰ ਵੇ। Thank you, thank you so much.